ਲੈਣੀਆਂ ਪੈਣੀਆਂ।
ਯਾਰ ਨਾ
ਆਪਾਂ ਤਾਂ
ਹਾਂਜੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹਦੀ VOTING ਚੱਲ ਰਹੀ ਆ। ਕਾਂਗਰਸ ਪਾਰਟੀ ਵੱਲੋਂ ਸਰਦਾਰ ਚਰਨਜੀਤ ਸਿੰਘ ਜੀ ਚੰਨੀ, ਮੁੱਖ ਮੰਤਰੀ ਸਾਬਕਾ, ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਆ ਤੇ ਕਿਸ ਤਰ੍ਹਾਂ ਦਾ ਜਿਹੜਾ ਰੁਝਾਨ ਆ ਤੁਹਾਡੇ ਇਲਾਕੇ ਦੇ ਵਿੱਚ ਆ, ਉਹ ਕਿਸ ਤਰ੍ਹਾਂ ਮਿਲ ਰਿਹਾ, ਹੁੰਗਾਰਾ ਮਿਲ ਰਿਹਾ ਭਰਵਾਂ?
ਦੇਖੋ ਜੀ, ਜਿਹੜਾ ਚੰਨੀ ਸਾਹਿਬ ਦਾ ਪ੍ਰਭਾਵ ਆ, ਮਤਲਬ ਹਰ ਇੱਕ ਦੀ ਜ਼ੁਬਾਨ ਦੇ ਉੱਪਰ ਚੰਨੀ ਸਾਹਿਬ ਦਾ ਨਾਂ ਆ ਔਰ ਲੋਕੀ ਉਹਨਾਂ ਨੂੰ ਬਹੁਤ ਦਿਲੋਂ ਪਿਆਰ ਕਰਦੇ ਆ ਔਰ ਸਾਨੂੰ ਇਹ ਪੂਰੀ ਉਮੀਦ ਆ ਕਿ ਚੰਨੀ ਸਾਹਿਬ ਅਸੀਂ ਆਪਣੇ ਪਿੰਡੋਂ ਤਾਂ ਜਿਤਾਉਣਾ ਹੀ ਆ, ਲੇਕਿਨ ਕੈਂਟ ਦੇ ਵਿੱਚੋਂ ਜਿਹੜਾ ਕਿ ਸਰਦਾਰ ਪ੍ਰਗਟ ਸਿੰਘ ਐਮਐਲਏ ਸਾਹਿਬ ਦੀ ਅਸੀਂ ਹਾਜ਼ਰੀ ਦੇ ਵਿੱਚ ਉਹਨਾਂ ਦਾ ਜਿਹੜਾ ਆ ਇੱਥੋਂ ਪਿੰਡੋਂ ਵੀ ਔਰ ਕੈਂਟ ਦੇ ਵਿੱਚੋਂ ਵੀ ਜਿਤਾ ਕੇ ਭੇਜਾਂਗੇ ਅਸੀਂ, ਇਹ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ।
ਬੀਜੇਪੀ ਦਾ ਵੀ ਤੁਹਾਡੇ ਪਿੰਡ ਦੇ ਵਿੱਚ ਬੂਥ ਲੱਗਾ ਆ, ਕੀ ਵਿਰੋਧ ਹੋਇਆ ਇਹਨਾਂ ਦਾ ਬੀਜੇਪੀ ਦਾ?
ਹਾਂਜੀ। ਨਹੀਂ, ਹਜੇ ਤੱਕ ਤਾਂ ਕੋਈ ਵਿਰੋਧ ਨਹੀਂ ਹੋਇਆ। ਤੇ ਹਾਂਜੀ।
ਮੈਡਮ, ਅੱਜ ਲੋਕ ਸਭਾ ਚੋਣਾਂ 2024 ਦੀ VOTING ਹੋ ਰਹੀ ਆ ਔਰ ਬਹੁਜਨ ਸਮਾਜ ਪਾਰਟੀ ਵੱਲੋਂ ਬਲਵਿੰਦਰ ਕੁਮਾਰ ਐਡਵੋਕੇਟ ਨੂੰ ਮੈਦਾਨ 'ਚ ਉਤਾਰਿਆ ਗਿਆ। ਕਿਸ ਤਰ੍ਹਾਂ ਰੁਝਾਨ ਜਿਹੜਾ ਲੋਕਾਂ ਦਾ ਮਿਲ ਰਿਹਾ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਜੈ ਸਾਹਿਬ ਕਾਂਸ਼ੀ ਰਾਮ ਜੀ। ਅੱਜ ਕੋਟ ਕਲਾਂ ਦੇ ਵਿੱਚ ਲੋਕ ਸਭਾ ਦੀ ਜੋ VOTING ਹੋ ਰਹੀ ਹੈ ਔਰ ਬਹੁਜਨ ਸਮਾਜ ਪਾਰਟੀ ਨੂੰ ਬਹੁਤ ਹੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਕੋਟ ਕਲਾਂ 'ਚ।
ਜਿਹੜੇ ਕਾਂਗਰਸ ਆ ਉਹਨਾਂ ਨੇ ਚੰਨੀ ਨੂੰ ਉਤਾਰਿਆ ਔਰ ਕਹਿ ਰਹੇ ਨੇ ਕਿ ਚੰਨੀ ਜਿਹੜੇ ਆ ਉਹ ਐਮਪੀ ਦੀ ਜਿਹੜੀ ਲੀਡ ਆ ਉਹ ਵੱਧ ਤੋਂ ਵੱਧ ਜਿੱਤਣਗੇ, ਲੇਕਿਨ ਬਲਵਿੰਦਰ ਕੁਮਾਰ ਦਾ ਤੁਸੀਂ ਮੁਕਾਬਲਾ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਚੰਨੀ ਜਦੋਂ ਸੀਐਮ ਰਹੇ ਆ 3-4 ਮਹੀਨੇ, ਇਹ ਤਾਂ ਸਮਾਜ ਨੂੰ ਸੋਚਣਾ ਬਣਦਾ ਨਾ ਵੀ ਉਹਨਾਂ ਨੇ ਸਮਾਜ ਲਈ ਕੀ ਕੀਤਾ, ਕਿਉਂਕਿ 3-4 ਮਹੀਨੇ ਉਹ ਰਹਿੰਦਿਆਂ ਜਦੋਂ ਸੰਤ ਰਾਮਾਨੰਦ ਜੀ ਬਾਰੇ ਜਿਹੜਾ ਕਾਂਡ ਹੋਇਆ ਸੀ ਤੇ ਸਾਡੇ ਸਮਾਜ ਦੇ ਜੋ ਭੈਣਾਂ ਭਰਾਵਾਂ ਤੇ ਸਾਡਿਆਂ ਤੇ ਪਰਚੇ ਦਰਜ ਹੋਏ ਸੀ, ਕੀ ਸੀਐਮ ਚੰਨੀ ਉਹ ਖਾਰਜ ਕਰਵਾ ਗਿਆ ਜਾਂ ਉਹਨਾਂ ਨੂੰ ਬਰੀ ਕਰਵਾ ਦਿੱਤਾ? ਇਹ ਹੁਣ ਸਮਾਜ ਦੀ ਜ਼ਿੰਮੇਵਾਰੀ ਬਣਦੀ ਆ ਕਿ ਇਹੋ ਜਿਹੇ ਲੋਕਾਂ ਨੂੰ ਅਸੀਂ ਮੌਕਾ ਦੇ ਕੇ ਤੇ ਉਹਨਾਂ ਤੋਂ ਕੀ ਉਮੀਦ ਰੱਖ ਸਕਦੇ ਹਾਂ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਹਿੰਦਰ ਸਿੰਘ ਕੇਪੀ ਨੂੰ ਉਤਾਰਿਆ ਗਿਆ, ਆਮ ਆਦਮੀ ਪਾਰਟੀ ਵੱਲੋਂ ਪਵਨ ਕੁਮਾਰ ਟੀਨੂ ਜੀ ਨੂੰ ਉਤਾਰਿਆ ਗਿਆ ਆ, ਲੇਕਿਨ ਵੱਖ-ਵੱਖ ਪਾਰਟੀਆਂ ਜਿਹੜੀਆਂ ਆ ਉਹ ਐਸੀ ਸਮਾਜ ਦੇ ਹੀ ਨੁਮਾਇੰਦੇ ਆ ਤੇ ਇਹ ਹੱਲ ਕਿਉਂ ਨਹੀਂ ਹੋ ਰਿਹਾ?
ਇਹ ਜਿਹੜੇ ਦਲ ਬਦਲੂ ਆ, ਪਹਿਲਾਂ ਪਵਨ ਕੁਮਾਰ ਟੀਨੂ ਜੀ ਦੋ ਵਾਰ ਅਕਾਲੀ ਦਲ ਤੋਂ ਐਮਐਲਏ ਰਹਿ ਚੁੱਕੇ ਆ ਔਰ ਮਹਿੰਦਰ ਸਿੰਘ ਕੇਪੀ, ਉਹਨਾਂ ਨੇ ਪੂਰੀ ਉਮਰ ਕਾਂਗਰਸ ਦੇ ਵਿੱਚ ਲਗਾਈ। ਇਹ ਜੋ ਲੋਕ ਆ, ਇਹ ਸਿਰਫ ਆਪਣੇ ਸਵਾਰਥ ਦੇ ਲਈ ਹੀ ਪਾਰਟੀਆਂ ਚੇਂਜ ਕਰਦੇ ਆ। ਇਹਨਾਂ ਨੂੰ ਕਿਸੇ ਵੀ ਸਮਾਜ ਦੇ ਨਾਲ ਕੋਈ ਲੈਣਾ ਦੇਣਾ ਨਹੀਂਗਾ। ਇਸ ਕਰਕੇ ਸਮਾਜ ਨੂੰ ਜਾਗਰੂਕ ਹੋਣਾ ਪਏਗਾ ਕਿ ਇਹ ਜੋ ਲੋਕ ਆ, ਸਿਰਫ ਆਪਣੇ ਫਾਇਦੇ ਲਈ ਹੀ ਪਾਰਟੀਆਂ ਚੇਂਜ ਕਰਦੇ।
ਕੀ ਲੱਗਦਾ ਕਿ ਬਲਵਿੰਦਰ ਕੁਮਾਰ ਜੀ ਐਮਪੀ ਦੀ ਸੀਟ ਕੱਢ ਪਾਉਣਗੇ?
100%।
Thank you madam. ਅੱਜ ਜਿਹੜੀਆਂ ਆ 2024 ਦੀਆਂ ਲੋਕ ਸਭਾ ਚੋਣਾਂ ਦੀ VOTING ਹੋ ਰਹੀ ਆ, ਤੁਸੀਂ ਬੀਜੇਪੀ ਦਾ ਸਮਰਥਨ ਕਰਦੇ ਪਏ ਹੋ, ਕਿਸ ਇਲਾਕੇ 'ਚ ਔਰ ਕਿਸ ਉਮੀਦਵਾਰ ਦਾ ਜਿਹੜਾ ਤੁਸੀਂ ਸਮਰਥਨ ਕਰ ਰਹੇ ਹੋ?
ਸਰ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਮੈਂ ਸਾਨੂੰ ਸਾਡੇ ਰੂਬਰੂ ਹੋਣ ਲਈ। ਮੈਂ ਦੱਸਦੀ ਕਿ ਜਿਹੜੇ ਸਾਡੇ ਸੁਸ਼ੀਲ ਰਿੰਕੂ ਜੀ ਕੈਂਡੀਡੇਟ ਹੈ, ਜਲੰਧਰ ਲੋਕ ਸਭਾ ਤੋਂ ਖੜ੍ਹੇ ਆ, ਉਹਨਾਂ ਲਈ ਅਸੀਂ ਜਿਹੜਾ ਪ੍ਰਚਾਰ ਕਰਦੇ ਪਏ ਹਾਂ। ਔਰ ਜਿਹੜੇ ਕਿ ਪਿੰਡ ਹੈ, ਜਿੱਦਾਂ ਕਿ NRIਆਂ ਦੇ ਵਿੱਚ ਬਹੁਤ ਸਮਰਥਨ ਹੈ, ਜਿੱਦਾਂ ਕਿ ਸਾਡੇ ਚੰਦਰ ਲਾਲ ਭੰਮੀ ਜੀ ਲਖਨਵਾਲਾ ਤੋਂ ਸਪੈਸ਼ਲ ਇਸੇ ਕੰਮ ਲਈ ਪਹੁੰਚੇ ਹੋਏ ਆ ਕਿ ਜਿਹੜਾ ਅਸੀਂ ਵੱਧ ਤੋਂ ਵੱਧ ਸਮਰਥਨ BJP ਨੂੰ ਦੇ ਸਕੀਏ। ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਕਿ ਜੌਹਰ ਸਾਗਰ ਜੀ ਸਾਡੇ ਮੰਡਲ 17 ਦੇ ਪ੍ਰਧਾਨ ਆ, ਉਹਨਾਂ ਦਾ ਵੀ ਬਹੁਤ ਯਾਨੀ ਕਿ ਲੋਕ ਪ੍ਰੇਮ ਪਿਆਰ ਜਿਹੜਾ ਆ ਲੋਕ ਦਿਖਾ ਰਹੇ ਆ। ਅੱਜ ਹੁਣ ਤੱਕ ਤੁਸੀਂ ਦੇਖ ਲਓ, ਅਸੀਂ 25 ਪਿੰਡਾਂ ਦਾ ਬੂਥ ਚੈਕਿੰਗ ਕਰ ਲਈ ਆ, ਕੋਈ ਐਸਾ ਪਿੰਡ ਨਹੀਂ ਜਿੱਥੇ ਸਾਡਾ ਬੂਥ ਨਾ ਲੱਗਾ ਹੋਵੇ।
ਕਿ ਕਈ ਜਗ੍ਹਾ ਤੇ ਦੇਖਿਆ ਕਿ ਵਿਰੋਧ ਕੀਤਾ ਗਿਆ ਬੀਜੇਪੀ ਦਾ, ਤੁਹਾਨੂੰ ਕਿਸੇ ਪਿੰਡ ਦੇ ਵਿੱਚ ਤੁਸੀਂ ਕਿਹਾ ਵੀ 25 ਪਿੰਡ ਆ।
ਹਾਂਜੀ, ਨਹੀਂ ਨਹੀਂ ਜੀ, ਪਿੰਡ ਤਾਂ ਸਾਡੇ ਕੋਲ 45 ਆ।
ਨਹੀਂ, ਤੁਸੀਂ 25 ਪਿੰਡਾਂ ਦੇ ਵਿੱਚ ਜਾ ਚੁੱਕੇ ਹੋ।
ਹਾਂਜੀ।
ਤੇ ਕਿਤੇ ਤੁਹਾਨੂੰ ਵਿਰੋਧ ਦਿਸਿਆ ਕਿ ਤੁਹਾਡਾ ਵਿਰੋਧ ਕਿਤੇ?
ਜੀ, ਕੋਈ ਵਿਰੋਧ ਨਹੀਂ ਦਿਸਿਆ। ਲੋਕਾਂ ਨੇ ਇੰਨਾ ਉਤਸ਼ਾਹ ਦਿਖਾਇਆ ਕਿ ਸਾਨੂੰ ਚਾਹੇ ਕਾਂਗਰਸੀ ਚਾਹੇ ਅਕਾਲੀ ਆ, ਇੰਨਾ ਪਿੰਡਾਂ ਦੇ ਵਿੱਚੋਂ ਕਦੀ ਪਿਆਰ ਨਹੀਂ ਮਿਲਿਆ ਜਿੰਨਾ ਇਸ ਵਾਰੀ ਮਿਲਿਆ।
ਕੀ ਉਮੀਦ ਲੱਗਦੀ ਕਿ 2024 ਦੇ ਵਿੱਚ ਬੀਜੇਪੀ ਦੀ ਜਿਹੜੀ ਸਰਕਾਰ ਬਣ ਪਾਊਗੀ, ਕਿ ਜਿਹੜਾ ਨਾਰਾ ਦਿੱਤਾ 400 ਪਾਰ?
ਜੀ, 400 ਪਾਰ ਤਾਂ ਹੋਏਗਾ ਜੀ। ਜਿਹੜੀ ਸਰਕਾਰ ਹੈ ਉਹ ਵੀ ਸਾਡੇ ਮੋਦੀ ਸਾਹਿਬ ਜੀ ਜਿੰਦਾਬਾਦ ਹੈ। ਔਰ ਜਿਹਨਾਂ ਲੋਕਾਂ ਦੇ ਵਿੱਚ ਰੁਝਾਨ ਆ, ਸਾਨੂੰ ਲੱਗਦਾ ਹੈ ਕਿ ਜਿੱਦਾਂ ਦਾ ਪਿਆਰ ਹੁਲਾਰਾ ਸਾਨੂੰ ਮਿਲ ਰਿਹਾ ਹੈ ਕਿ ਸੁਸ਼ੀਲ ਰਿੰਕੂ ਜੀ ਜਿੱਤ ਕੇ ਜਿਹੜਾ ਸਾਡੇ ਕੈਂਡੀਡੇਟ ਜਾਣਗੇ।
ਕੀ ਨਾਮ ਮੈਡਮ?
ਮੇਰਾ ਨਾਮ ਰਜਨੀ ਵਾਲਾ ਜੀ।
Thank you.